ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਅਰਸ਼ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿਹੜੀ ਆਪਾਂ ਇਸ ਘਰੋਂ ਅਪਡੇਟ ਜਿਹੜੀ ਦਿੰਦੇ ਰਹਿੰਦੇ ਆ, ਤੇ ਖਾਸ ਜਿਹੜਾ ਕੰਮਕਾਰ ਹੈਗਾ ਦੋਸਤੋ ਵਿਕਰੀ ਵਾਲੇ ਪਸ਼ੂ ਆ, ਉਹ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਵਧੇਰੇ ਆਉਂਦੇ ਆ। ਤੇ ਵਹਿੜਾਂ ਜਿਹੜੀਆਂ ਭਾਵੇਂ ਦੋਸਤੋ ਦੋ ਨਗ ਹੋਣ, ਤਿੰਨ ਨਗ ਹੋਣ, ਤੇ ਪਸ਼ੂ ਆਪਦੀ ਨਰਕ ਪਰਖ ਤਸੱਲੀ ਕਰਕੇ ਬਾਈ ਅਰਸ਼ ਖਰੀਦਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਐਨੀਮਲ ਦਿਖਾ ਦਾਂਗੇ। ਦੋਵੇਂ ਜਿਹੜੀਆਂ ਦੋਸਤੋ ਵਹਿੜਾਂ ਨੇ ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ, ਪੂਰਾ ਵੇਰਵਾ ਜਿਹੜਾ ਆਪਾਂ ਬਾਈ ਅਰਸ਼ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਠੀਕ ਹੈ ਜੀ। ਬਾਕੀ ਐਨੀਮਲ ਪਸ਼ੂ ਜਿਸ ਵੀਰ ਨੂੰ ਪਸੰਦ ਆਊਗਾ, ਸੂਇਆ ਸਵਾਇਆ ਪਸ਼ੂ ਜਿਹੜਾ ਦੋਸਤੋ ਦੋ ਡੰਗ ਆਪਣੀ ਚਵਾਈ ਤਸੱਲੀ ਜ਼ਰੂਰ ਕਰ ਲਿਓ। ਠੀਕ ਹੈ ਜੀ। ਬਾਕੀ ਸੁਰ ਸਿੰਘ ਤੋਂ ਮਾਣੇ ਮੱਲੀਆਂ ਵਾਲੀ ਜਿਹੜੀ ਦੋਸਤੋ ਸੜਕ ਆ, ਉਸ ਸੜਕ ਦੇ ਉੱਪਰ ਬਾਈ ਅਰਸ਼ ਸਿੰਘ ਹੋਰਾਂ ਦਾ ਘਰ ਆ। ਆਓ ਕਰਦੇ ਹਾਂ ਗੱਲਬਾਤ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਠੀਕ ਹੈ ਜੀ। ਬਾਕੀ ਬਾਰਾਂ ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਡੇਢ ਦੋ ਕੁ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਹਾਂਜੀ, ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ?
ਬਹੁਤ ਵਧੀਆ, ਕਾਇਮ।
ਮੈਂ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ ਆ ਅਰਸ਼ ਬਾਈ, ਪਿੱਛੇ ਜੇ ਆਪਾਂ ਵੀਡੀਓ ਪਾਈ ਸੀ, ਕਿੰਨੇ ਦੋ ਚਾਰ ਚਾਰ ਪੰਜ ਦਿਨ ਹੋ ਗਏ ਸ਼ਾਇਦ
ਅੱਜ ਤੀਜਾ ਤੇ ਚੌਥਾ ਕੁ ਦਿਨ ਅੱਜ।
ਆ ਗਾ ਹੋ ਗਈ ਸੀ ਸੇਲ।
ਹਾਂ, ਗਾਂ ਦੀ ਪਾਈ ਇੱਕ ਦੀ। ਹਾਂਜੀ ਹਾਂਜੀ ਹਾਂਜੀ, ਉਹ ਤੇ ਅੱਧੇ ਘੰਟੇ ਬਾਅਦ ਹੀ ਹੋ ਗਈ ਸੀ ਤੇ।
ਠੀਕ ਆ, ਠੀਕ ਆ।
ਹਾਂਜੀ
ਅੱਜ ਫਿਲਹਾਲ ਫਿਰ ਇਹ ਆਪਣੇ ਕੋਲ ਦੋ ਗਾਵਾਂ ਵਹਿੜਾਂ ਆ ਗਈਆਂ ਜੀ, ਤੇ ਤਾਜ਼ੀਆਂ ਸੂਈਆਂ ਸਵਾਈਆਂ।
ਹਾਂਜੀ, ਤਾਜ਼ੀਆਂ ਤਾਜ਼ੀਆਂ, ਦੋਵਾਂ ਮਗਰ ਵੱਛੀਆਂ ਅੱਜ।
ਅੱਛਾ ਅੱਛਾ, ਦੁੱਧ ਤੇ ਆ ਜਾਂ ਬੌਲੇ ਤੇ ਚੱਲਣ ਡਈਆਂ?
ਹਾਂਜੀ, ਨਹੀਂ ਦੁੱਧ ਤੇ ਆ।
ਠੀਕ ਆ ਅਰਸ਼, ਠੀਕ ਆ।
ਹਾਂ, ਚੌਦਾਂ ਚੌਦਾਂ ਕਿਲੋ ਦੁੱਧ ਆ ਦੋ ਥੱਲੇ।
ਇੱਕ ਸੰਪਰਕ ਨੰਬਰ ਦੇ ਦਈਏ ਆਪਣੇ ਭੈਣ ਭਰਾਵਾਂ ਨੂੰ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇਕਵੰਜਾ ਇਕੱਤੀ ਤੇ ਨਿੱਕੀ।
ਠੀਕ ਆ।
ਹਾਂਜੀ
ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਲਗਾਤਾਰ ਸਕਰੀਨ ਤੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲ ਕਰ ਸਕਦੇ ਹੋ। ਪਹਿਲੇ ਇੱਥੋਂ ਸਟਾਰਟ ਕਰ ਲਈਏ ਜੀ, ਇੱਧਰੋਂ ਹੀ ਆ ਜਾਓ।
ਹਾਂਜੀ ਹਾਂਜੀ।
ਅਰਸ਼ ਭਾਈ, ਕੀ ਇਨਫੋਰਮੇਸ਼ਨ ਹੈ ਇਸ ਗਾਂ ਦੀ?
ਇਹਦੇ ਥੱਲੇ ਸੰਧੂ ਸਾਹਿਬ ਚੌਦਾਂ ਕਿਲੋ ਦੁੱਧ ਜੇ, ਇਹਦੇ ਮਗਰਾ ਵੱਛੀ, ਅੱਜ ਨੂੰ ਪੂਰੇ ਅੱਠ ਦਿਨ ਹੋ ਗਏ ਸੂਈ ਨੂੰ।
ਹੂੰ ਅੱਠ ਦਿਨ ਸਮਾਂ ਹੋ ਗਿਆ ਤੇ ਚੌਦਾਂ ਕਿਲੋ ਦੁੱਧ ਜਿਹੜਾ ਦੋਸਤੋ ਹਾਜ਼ਰ ਆ।
ਹਾਂਜੀ
ਠੀਕ ਹੈ ਜੀ, ਅੱਠ ਕੁ ਦਿਨ ਦਾ ਸਮਾਂ ਤੇ ਫੀਮੇਲ ਕਾਫ ਬੱਚੀ।
ਹਾਂਜੀ, ਵੱਛੀ ਜੀ।
ਠੀਕ ਹੈ। ਸੂਆ ਕਿੰਨਵਾਂ ਆਪੇ?
ਸੂਆ ਇਹ ਦੂਜਾ ਸੂਈ ਹੈਗੀ।
ਦੂਜੇ।
ਹਾਂਜੀ
ਠੀਕ ਆ। ਤੇ ਥੋੜੀ ਜਿਹੀ ਸਕਿਨ ਤੇ ਜਿਹੜੀ ਪਿੱਛੇ ਲੰਪੀ ਸਕਿਨ ਨਿਕਲੀ ਸੀ, ਉਹ ਤੇ ਜਿਹੜੇ ਮਤਲਬ ਕਿ ਡਾਟ ਜੇ ਹੈਗੇ ਆ ਨਾ ਬਣੇ ਦਾਗ ਧੱਫੜ ਜੇ।
ਹਾਂਜੀ ਹਾਂਜੀ, ਉਹਦੇ ਮਾੜੇ ਜਿਹੇ ਦਾਗ ਆਵੇ, ਕੁਝ ਚਿੱਚੜ ਵੀ ਆਵੇ, ਚਿੱਚੜਾਂ ਇਹਦੇ ਵੀ ਆ ਤੇ ਕੁਝ ਉਹਦੇ ਵੀ ਆ।
ਹੂੰ ਲਓ ਜੀ।
ਹਾਂਜੀ,
ਠੀਕ ਆ। ਬਾਕੀ ਚੌਦਾਂ ਕਿਲੋ ਦੋਸਤੋ ਮੌਜੂਦ ਅੱਜ ਅੱਠਾਂ ਦਿਨਾਂ ਦੇ ਦੌਰਾਨ ਹਾਜ਼ਰ ਦੁੱਧ ਆ। ਠੀਕ ਆ। ਵੱਛੀ ਥੱਲੇ ਤੁਸੀਂ ਦੇਖ ਰਹੇ ਹੋ। ਬਾਕੀ ਥਣ ਲੇਵਾ ਤੁਹਾਨੂੰ ਆਪਾਂ ਬਿਲਕੁਲ ਨੇੜੇ ਤੋਂ ਵੀ ਦਿਖਾ ਦਾਂਗੇ, ਨੋਕ ਵਾਲਾ ਤੇ ਬਿਲਕੁਲ ਹੱਥੀ ਚਵਾਈ ਵਾਲਾ ਥਣ। ਆਹ ਆਰਡਰ ਦੀ ਕੁਆਲਿਟੀ ਹੈ ਜੀ। ਤੇ ਚੌਦਾਂ ਕਿਲੋ ਬਾਕੀ ਵਰਾਬ ਨੂੰ ਚੰਗਾ ਇੱਕ ਨੰਬਰ ਆ ਜੀ, ਕੋਈ ਭੂਰ ਛੱਟਾ ਥਣ ਦੇ ਵਿੱਚ ਉਹਦੇ ਨਹੀਂ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਕੋਈ ਨਹੀਂ ਸੰਧੂ ਸਾਹਿਬ, ਇਹ ਥਾਣਾ ਥੁਣਾ ਦੀ ਆਪਣੀ ਗਰੰਟੀ ਹੋਊਗੀ ਜੀ।
ਹੂੰ
ਹਾਂਜੀ,
ਆਹ ਕਰੋ ਚੈੱਕ ਜੀ।
ਠੀਕ ਆ। ਬਾਕੀ ਜਿਹੜੇ ਦੋਸਤੋ ਥੋੜ੍ਹੇ ਜਿਹੇ ਧੱਫੜ ਜਿਹੇ ਤੁਹਾਨੂੰ ਨਜ਼ਰ ਆਉਂਦੇ ਆ, ਇਹ ਪਿਛਲੇ ਸੀਜ਼ਨ ਦੇ ਵਿੱਚ ਜਿਹੜੀ ਹੋਈ ਇੱਕ ਲੰਪੀ ਸਕਿਨ ਨਾਂ ਦੀ ਬਿਮਾਰੀ ਕਰਕੇ ਆ। ਸੋ ਹੁਣ ਫਿਲਹਾਲ ਜਿਹੜੇ ਪਸ਼ੂਆਂ ਦੇ ਦਾਗ ਰਹਿ ਗਏ ਸੀਗੇ ਉਹ ਨਾਰਮਲੀ ਤਾਂ ਕਰਕੇ ਦਿਸਣ ਡਏ ਆ ਸਕਿਨ ਤੇ, ਬਾਕੀ ਆਪਣਾ ਦੱਸਣਾ ਫਰਜ਼ ਆ। ਤੇ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਇਹ ਗਾਂ ਹੈ, ਠੀਕ ਆ। ਸੂਆ ਵੀਰਾਂ ਦਾ ਵੀ ਦੂਜਾ ਸੂਈ ਆ, ਬਾਕੀ ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਅਰਸ਼ ਭਾਈ ਦਿਖਾ ਦਈਏ ਤੋਰ ਕੇ ਇਹਨੂੰ। ਠੀਕ ਆ ਜੀ। ਬਾਕੀ ਥਣ ਦੇਵਾ ਦੋਸਤੋ ਸਫਾਈ ਸਫੂਈ ਪੂਰੀ ਆ। ਚਵਾਈ ਕਿਸੇ ਵੀਰ ਨੇ ਆਪ ਕਰ ਲੈਣੀ, ਆਣ ਕੇ ਦੋ ਡੰਗ ਚਵਾਈ ਕਰ ਲਿਓ, ਕੋਈ ਤਿੰਨ ਟਾਈਮ ਕਰ ਲਿਓ, ਬੇਸ਼ੱਕ ਜਿਹੜੇ ਕੋਈ ਨੇੜੇ ਤੇੜੇ ਵਾਲੇ ਆ ਉਹ ਤਸੱਲੀ ਕਰ ਲਿਓ, ਦੂਰ ਦਰਾਡੇ ਵਾਲੇ ਆਪਦੀ ਕੋਈ ਵੀਡੀਓ ਕਾਲ ਤੇ ਤਸੱਲੀ ਕਰ ਲਿਓ। ਤੇ ਅਰਸ਼ ਵੀਰ ਕਿੰਨਾ ਕੁ ਮੁੱਲ, ਹਾਂ ਨਾ ਫਿਰ ਕਿੰਨਾ ਕੁ ਲੈਣ ਦੇਣ ਦਾ?
ਮੁੱਲ ਤੇ ਦਾ ਸੰਧੂ ਸਾਹਿਬ ਕਰਦੇ ਪੰਤਾਲੀ ਹਜ਼ਾਰ ਰੁਪਈਆ, ਪਰ ਹਾਂ ਨਾ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ, ਚਾਲੀ ਹਜ਼ਾਰ ਦੀ।
ਹਾਂਜੀ
ਠੀਕ ਆ ਜੀ। ਹੁਣ ਮੌਕੇ ਤੇ ਮਤਲਬ ਕਿ ਠੰਡਾ ਕਰਕੇ ਚੌਦਾਂ ਜਿਹੜਾ ਚਵਾ ਦੋਗੇ ਦੁੱਧ?
ਹਾਂਜੀ ਚੌਦਾਂ, ਭਾਵੇਂ ਵਿਖਾਵੇ ਵਾਲਾ ਸੋਲਾਂ ਵੀ ਦੱਸੀ ਜਾਈਏ, ਕੋਈ ਫਾਇਦਾ ਨਹੀਂ, ਠੰਡਾ ਕਰਕੇ ਜਿਹੜਾ ਚੌਦਾਂ ਕਿਲੋ ਆਪਾਂ ਬਣਾ ਦੇਣਾ ਆਪਦੇ ਘਰੇ।
ਠੀਕ ਹੈ ਜੀ, ਓਕੇ ਜੀ।
ਹਾਂਜੀ।
ਸੋ ਮਗਰ ਦੋਸਤੋ ਵੱਛੀ ਆ, ਤੁਹਾਨੂੰ ਦਿਖਾਤੀ ਆ। ਇੱਕ ਵਾਰੀ ਫੇਰ ਤੁਸੀਂ ਆ ਥਣ ਥੁਣ ਥਣ ਲੇਵਾ ਚੱਡੇ ਦੀ ਬਿਲਕੁਲ ਜਿਹੜੀ ਆ ਕੁਆਲਿਟੀ ਦੇਖ ਲਓ ਜੀ, ਠੀਕ ਆ। ਤੇ ਬਾਕੀ ਅਰਸ਼ ਪਰਲੇ ਥਣ ਤੇ ਥੋੜਾ ਜ਼ਖਮ ਜਿਹਾ ਕੋਈ, ਕੀ ਗੱਲ ਹੈ ਜੀ?
ਨਹੀਂ, ਉਦਾਂ ਹੀ ਹੈ, ਜ਼ਖਮ ਨਹੀਂ ਆ, ਮਾੜੇ ਦੰਦ ਮਾਰੇ ਹੋਣੇ ਵੱਛੀ ਨੂੰ
ਅੱਛਾ ਜੀ, ਠੀਕ ਹੈ, ਆ ਲਓ।
ਆ, ਮਾੜੇ ਦੰਦ ਜੇ ਵੱਜੇ ਵੱਛੀ ਦੇ।
ਠੀਕ ਹੈ, ਠੀਕ ਆ ਲਓ। ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਇਹ ਵੈੜ ਆ, ਇਹ ਵੀ ਤਾਜੀ ਸੂਈ ਸਵਾਈ ਆ, ਠੀਕ ਆ। ਤੇ ਸੂਆ ਕਿੰਨਵਾਂ ਸੂਈ ਅਰਸ਼?
ਇਹ ਪਹਿਲਣ ਸੂਈ ਸੰਧੂ ਸਾਹਿਬ।
ਪਹਿਲਣ।
ਹਾਂਜੀ।
ਦਿਨ ਕਿੰਨੇ ਕੁ ਗਏ ਨੂੰ?
ਇਹਨੂੰ ਅੱਜ ਦਿਨ ਹੋ ਗਏ ਆ ਕੋਈ ਤਕਰੀਬਨ, ਅੱਜ ਪੰਜਵਾਂ ਦਿਨ ਹੈ ਇਹਨੂੰ, ਛੇਵਾਂ।
ਪੰਜਵਾਂ ਛੇਵਾਂ ਦਿਨ। ਬੱਚਾ ਇਹਨੇ ਕਿ ਆਇਆ?
ਇਹਦੇ ਮਗਰ ਵੱਛੀ ਜੇ।
ਵੱਛੀ ਆ।
ਹਾਂਜੀ।
ਦੋ ਵੈੜਾਂ ਦੋਵਾਂ ਮਗਰ ਵੱਛੀਆਂ ਨੇ ਦੋਸਤੋ ਅੱਜ, ਤੇ ਪੰਜਵਾਂ ਛੇਵਾਂ ਦਿਨ ਆ। ਤੇ ਦੁੱਧ ਕਿੰਨਾ ਚਵਾ ਦਾਂਗੇ?
ਇਹਦੇ ਥੱਲੇ ਚੌਦਾਂ ਕਿਲੋ ਦਵਾ ਚਵਾ ਦਾਂਗੇ ਜੀ, ਪੱਕਾ ਜਿਹੜਾ ਲੀਟਰ ਵਾਲਾ ਜੀ।
ਚੌਦਾਂ ਕਿਲੋ ਜੀ। ਠੀਕ ਆ ਜੀ, ਠੀਕ ਆ।
ਹਾਂਜੀ
ਵੱਛੀ ਨਵੀਂ ਆ, ਪਹਿਲਣੀ ਹੈ ਨਾ?
ਹਾਂਜੀ ਹਾਂਜੀ ਪਹਿਲਣੀ ਆ।
ਹੂੰ, ਆਹ ਦੇਖੋ ਜੀ, ਠੀਕ ਆ। ਤੇ ਬਾਕੀ ਆਹ ਹਵਾਨੇ ਦੀ ਜਿਹੜੀ ਦੋਸਤੋ ਤੁਸੀਂ ਕੁਆਲਿਟੀ ਵੇਖ ਲਓ, ਠੀਕ ਆ। ਆਹ ਥਣ ਲੇਵਾ ਜੇ, ਤੇ ਥਣ ਥੁਣ ਸ਼ੇਪ ਵੇਖ ਲਓ, ਬਿਲਕੁਲ ਮੁੱਠੀ ਇਹਦਾ।
ਠੀਕ ਹੈ ਜੀ, ਖੋਲ ਕੇ ਜੀ।
ਜ਼ਰੂਰ ਜੀ।
ਵੱਛੀ ਦੋਸਤੋ ਇਹ ਨਵੇਂ ਪਹਿਲਣ ਜਿਹੜੀ ਵੱਛੀ ਆ, ਇਹ ਵਾਧੇ ਬੰਦੀ ਆ ਵੀ ਜੇਕਰ ਅੱਗੇ ਕਿਸੇ ਵੀਰ ਨੇ ਖਰੀਦਣੀ ਆ ਤੇ ਮਗਰ ਵੀ ਵੱਛੀ ਆ, ਆਪ ਵੀ ਜਿਹੜੀ ਦੋਸਤੋ ਪਹਿਲੇ ਸੂਏ ਵੱਛੀ ਹੈ। ਠੀਕ ਹੈ, ਇੱਕ ਰੰਗ ਹੈਗੀ ਆ ਬਿਲਕੁਲ ਬਲੈਕ ਜਿਹੜੀ। ਤੇ ਆਹ ਜਿਹੜਾ ਤੁਸੀਂ ਥਣ ਦੇ ਵਿੱਚ ਚੈੱਕ ਕਰੋ ਮਗਰੋਂ ਤੇ ਸੱਜੇ ਖੱਬਿਓਂ। ਸੋ ਚਵਾਈ ਜਿਹੜੀ ਹੈ ਦੋਸਤੋ ਫਿਲਹਾਲ ਕੋਈ ਵੀਰ ਆਵੇ, ਮੈਂ ਵਾਰ-ਵਾਰ ਤਾਂ ਕਹਿੰਦਾ ਵੀ ਆਪਦੀ ਤਸੱਲੀ ਜਿਹੜੀ ਦੋਸਤੋ ਬੇਸ਼ੱਕ ਆਪਦੀ ਜ਼ਿੰਮੇਵਾਰੀ ਸਮਝ ਕੇ ਜ਼ਰੂਰ ਕਰ ਲਿਆ ਕਰੋ, ਜਿਸ ਘਰ ਤੋਂ ਵੀ ਵੀਡੀਓ ਪਾ ਰਹੇ ਆਪਾਂ।
ਧਾਰਾਂ ਮਰਾ ਦਿੰਦੇ ਵਿੱਚ ਵੀਡੀਓ।
ਆਹ ਜ਼ਰੂਰ ਜੀ।
ਬਾਕੀ ਠੰਡੀ ਧੀਰੀ ਬੜੀ ਹੈ।
ਹੂੰ ਆਹ ਦਿਖਾਓ ਜੀ। ਬੰਗਾ ਬੁੰਗਾ ਰੱਸੀ ਪਾ ਲਈ ਦੀ ਆ।
ਕੋਈ ਨਹੀਂ, ਆਪਾਂ ਤਾਂ ਨਹੀਂ ਕੁਝ ਵੀ ਪਾਇਆ।
ਆ ਚਲੋ ਅੱਗੇ ਇੱਛਾ ਕਿਸੇ ਦੀ ਹੈ।
ਹਾਂਜੀ।
ਠੀਕ ਹੈ ਜੀ। ਅਰਸ਼ ਕਿੰਨਾ ਮੁੱਲ ਇਹਦਾ ਫਿਰ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਛਿਆਲੀ ਹਜ਼ਾਰ ਰੁਪਈਆ।
ਹੂੰ
ਹਾਂ ਨਾ ਵੱਛੀ ਬਤਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਬਿਆਲੀ ਹਜ਼ਾਰ ਦੀ।
ਹਾਂਜੀ
ਠੀਕ ਹੈ, ਤੇ ਦੁੱਧ ਚੌਦਾਂ ਕਿਲੋ ਇਹਦੇ ਕਰ।
ਹਾਂਜੀ। ਦੁੱਧ ਚੌਦਾਂ ਕਿਲੋ ਦੇ ਥੱਲੇ।
ਠੀਕ ਆ ਭਰਾ, ਬਿਆਲੀ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਸੈਕਿੰਡ ਨੰਬਰ ਤੇ।
ਹਾਂਜੀ। ਉਹਦੀਆਂ ਧਾਰਾਂ ਮਰਾ ਦਿੰਦੇ ਮਾੜੀ ਜਿਹੀਆਂ।
ਹਾਂ, ਉਹਦੀਆਂ ਰਹਿ ਗਈਆਂ ਵੀ ਧਾਰਾਂ ਮਾਰ ਕੇ ਦਿਖਾ ਦਿਓ। ਤੇ ਬਾਕੀ ਧਾਰਾਂ ਮਾਰ ਕੇ ਕੋਈ ਦੋ ਦੋ ਚਾਰ। ਸੋ ਅੱਜ ਫਿਲਹਾਲ ਦੋਸਤੋ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ ਬਾਈ ਅਰਸ਼ ਦੇ ਕੋਲ। ਠੀਕ ਹੈ ਜੀ, ਤੇ ਤਾਜ਼ੀਆਂ ਸੂਈਆਂ ਸਵਾਈਆਂ ਤੁਸੀਂ ਆਪਦੀ ਤਸੱਲੀ ਕਰ ਲਿਓ। ਠੀਕ ਆ, ਤੇ ਅਰਸ਼ ਜਿੰਨਾ ਮੁੱਲ ਕੀਤਾ ਵਿੱਚੋਂ ਕੋਈ ਹੋ ਜੂ ਮਾਨਤਾਨ ਸਾਰੀਆਂ ਦੋਨੋਂ ਵਹਿੜਾਂ ਦੇ ਵਿੱਚੋਂ?
ਹਾਂਜੀ, ਮਾਨਤਾਨ ਕਰਦਾ ਸੰਧੂ ਸਾਹਿਬ।
ਠੀਕ ਆ, ਤੇ ਬੋਲ ਕੇ ਨੰਬਰ ਇੱਕ ਵਾਰੀ ਫਿਰ ਆਪਣੇ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ ਇੱਕ ਅਠਾਨਵੇਂ ਇਕਵੰਜਾ ਇਕੱਤੀ ਤਿੰਨ ਇੱਕੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ। ਖਾਸ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰ ਲਿਓ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਤੋਂ ਕੋਈ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਹੈ ਦੋਸਤੋ ਪਿੰਡ ਸੁਰ ਸਿੰਘ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।